ਜੇ ਹਿੰਦੂ ਆਪਣੇ ਦੇਸ਼ 'ਚ ਵੀ ਸੁਰੱਖਿਅਤ ਨਹੀਂ ਤੇ ਫਿਰ ਕਿੱਥੇ ਸੁਰੱਖਿਆ ਮਿਲ ਸਕਦੀ ਹੈ ਹਿੰਦੂ ਨੂੰ?
ਉਹਨਾਂ ਨੂੰ ਇਸ ਚੀਜ਼ ਦੇ ਪੈਸੇ ਦਿੱਤੇ ਜਾਂਦੇ ਆ ਜੀ।
ਉਹ ਬਿਲਕੁਲ ਸਹੀ ਗੱਲ ਸੀ, ਉਹਨੂੰ ਧਰਮ ਦੇ ਨਾਂ ਤੇ ਹੀ ਮਾਰੇ ਕਿ ਤੂੰ ਹਿੰਦੂ ਆ ਜਾਂ ਕੀ ਹੈ, ਫਿਰ ਮਾਰੇ।
ਅਸੀਂ ਤਾਂ ਮੋਦੀ ਜੀ ਨੂੰ ਬੇਨਤੀ ਕਰਾਂਗੇ, ਅਸੀਂ ਕਹਿੰਦੇ ਹਾਂ ਸਾਨੂੰ ਲਿਜਾਣ, ਸਾਨੂੰ ਮੂਹਰੇ ਭੇਜਣ ਦੇ ਕੇ ਗੰਨਾ, ਸਾਨੂੰ ਅਸਲਾ ਦੇ ਕੇ ਭੇਜਣ, ਅਸੀਂ ਜਾਣ ਨੂੰ ਤਿਆਰ ਬੈਠੇ ਹਾਂ।
ਸਾਡੀ ਜਿੰਨੇ ਵੀ ਲੋਕ ਬਾਹਰੋਂ ਘੁੰਮਣ ਆਉਂਦੇ ਆ, ਉਹਦੇ ਨੇ ਡਰ ਜਾਣਾ, ਉਹਨਾਂ ਨੇ ਆਉਣਾ ਨਹੀਂ। ਅੱਤਵਾਦ ਦੀਆਂ ਇਹੀ ਨੀਤੀਆਂ ਹੁੰਦੀਆਂ ਜੀ।
ਇਹ ਮਹਿੰਗਾਈ ਇੱਥੋਂ ਹੁੰਦੀ ਲੜਾਈ ਤੋਂ। ਇਹ ਤੋਂ ਚੰਗਾ ਤੁਸੀਂ ਸ਼ਾਂਤੀ ਰੱਖੋਗੇ, ਉਹ ਤੁਹਾਡੇ ਵਾਧਿਆ ਰਹੂਗਾ।
ਲੋਕਾਂ ਦਾ ਕਹਿਣਾ ਹੈ ਕਿ ਇਸ ਵੇਲੇ ਜੋ ਪਹਿਲਗਾਮ ਦੇ ਵਿੱਚ ਅੱਤਵਾਦੀ ਅਟੈਕ ਹੋਇਆ, ਇਸ ਨੂੰ ਅੱਤਵਾਦੀ ਅਟੈਕ ਨਾ ਕਹਿ ਕੇ ਹਿੰਦੂ ਧਰਮ ਦੀ ਨਸਲਕੁਸ਼ੀ ਕਹਿ ਦਿੱਤਾ ਜਾਵੇ। ਕੀ ਲੱਗਦਾ ਕਿ ਇਹ ਐਲਾਨਣਾ ਚਾਹੀਦਾ ਕਿ ਹਿੰਦੂਆਂ ਨੂੰ ਹੀ ਉਹਨਾਂ ਨੇ, ਲੱਗਦਾ ਤੁਹਾਨੂੰ ਕਿ ਟਾਰਗੇਟ ਕਰਕੇ ਜਾਣਬੁੱਝ ਕੇ ਮਾਰਿਆ?
ਇਹ ਜਾਣ ਕੇ ਨਹੀਂ ਮਾਰੇ, ਇਹ ਸਾਰੀ ਵਿੱਚ ਗੇਮ ਹੈ। ਹੁਣ ਬਾਰਡਰ ਹੈ, ਐਡੇ ਵੱਡਾ ਬਾਰਡਰ ਆਪਣਾ ਇੰਡੀਆ ਦਾ, ਉਸ ਤੋਂ ਬਾਹਰ ਬਾਹਰੋਂ ਬੰਦਾ ਕੌਣ ਆ ਸਕਦਾ? ਉਹਨਾਂ ਦੀ ਵਿੱਚ ਚਾਲ ਹੋਏਗੀ ਕਿਸੇ ਦੀ, ਆਪਾਂ ਨਾਂ ਨਹੀਂ ਲੈਣਾ ਚਾਹੁੰਦੇ। ਸਾਰੇ ਆਪਣੀ ਆਪਣੀ ਜਗ੍ਹਾ 'ਤੇ ਹਿੰਦੂ, ਮੁਸਲ, ਸਿੱਖ, ਈਸਾਈ ਸਭ ਇੱਕ ਹੈ, ਬਸ ਇਹ ਅੰਦਰ ਅੰਦਰ ਲੜਾਈ ਹੈ। ਸਮਝ ਆਪਣੇ ਮਨ ਨੂੰ ਸਾਂਭਣਾ ਚਾਹੀਦਾ। ਆਪਾਂ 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 ਕਿਉਂ ਨਹੀਂ ਲੜਦੇ? ਇਸ ਕਰਕੇ ਨਹੀਂ ਲੜਦੇ, ਸਾਨੂੰ ਪਤਾ ਸ਼੍ਰੀ ਰਾਮ ਦਾ ਮੰਦਿਰ ਬਣ ਗਿਆ, ਆਪਾਂ ਉੱਥੇ ਖੁਸ਼ ਹਾਂ, ਸਾਨੂੰ ਕਿਸੇ ਨਾਲ ਨਹੀਂ ਕੋਈ ਲੈਣਾ ਦੇਣਾ। ਆਪਾਂ ਕਹਿੰਦੇ ਇੱਕ ਦੂਜੇ ਨਾਲ ਮਿਲ ਕੇ ਰਹੋ, ਹੱਸ ਕੇ ਰਹੋ, ਦੁਨੀਆ ਚਾਹੋ, ਆਪਣਾ ਫੈਮਿਲੀ ਰੱਖੋ, ਖੁਸ਼ ਰਹੋ, ਘੁੰਮੋ ਫਿਰੋ। ਬਸ ਮੈਂ ਇਹੀ ਮੰਗਦਾ ਸਾਰਿਆਂ ਕੋਲ, ਹੋਰ ਕੁਛ ਨਹੀਂ। ਇਹ ਸਾਰੀ ਇਹਨਾਂ ਨੇ ਹਵਾ ਵੱਢੀ, ਹਵਾ ਉਡਾਈ ਹੈ, ਹਵਾ ਹਵਾ ਦੇ ਨਾਲ ਲੜਾਈ ਲੱਗੇ ਸਾਰੇ ਪਾਸੇ, ਮਹਿੰਗਾਈ ਵਧੇ, ਸਭ ਕੁਛ। ਮਹਿੰਗਾਈ ਇਸ ਕਰਕੇ ਵਧੀ ਹੈ ਜਦੋਂ ਸਾਡੇ ਇੱਥੇ ਹਿੰਦੁਸਤਾਨ 'ਚ ਲੜਾਈ ਹੁੰਦੀ, ਕਰਫਿਊ ਲੱਗਦੇ ਆ, ਫਿਰ ਆਟਾ ਮਹਿੰਗਾ ਹੋ ਜਾਂਦਾ, ਚਾਰ ਸੌ ਵੀਹ ਰੁਪਏ ਕਿੱਲੋ ਹੋ ਗਿਆ, ਖੰਡ ਸੱਤਰ ਰੁਪਏ ਕਿੱਲੋ ਹੋ ਗਿਆ, ਦੁੱਧ ਅੱਸੀ ਹੋ ਗਿਆ। ਇਹ ਮਹਿੰਗਾਈ ਇੱਥੋਂ ਹੁੰਦੀ ਲੜਾਈ ਤੋਂ। ਇਹ ਤੋਂ ਚੰਗਾ ਤੁਸੀਂ ਸ਼ਾਂਤੀ ਰੱਖੋਗੇ, ਉਹ ਤੁਹਾਡੇ ਵਾਧਿਆ ਰਹੂਗਾ ਸ਼੍ਰੀ ਰਾਮ ਦੀ ਕਿਰਪਾ।
ਹੁਣ ਜਿਵੇਂ ਕਸ਼ਮੀਰ ਦੇ ਵਿੱਚ ਜੋ ਹਮਲਾ ਹੋਇਆ ਹੈ ਹਨਾ, ਉਸ ਦੇ ਉੱਤੇ ਆਪਾਂ ਦੇਖਦੇ ਹਾਂ ਕਿ ਵਰਲਡ ਲੈਵਲ ਦੇ ਉੱਤੇ, ਵਿਸ਼ਵ ਪੱਧਰ ਦੋਹਰੇ ਮਾਪਦੰਡ ਲੱਗਦੇ ਨੇ ਕਿ ਕਿਉਂ ਇੰਨੇ ਸਾਰੇ ਪਾਸੇ ਵਰਲਡ ਦੇ ਵਿੱਚ ਕਿਉਂ ਲੋਕੀ ਚੁੱਪ ਨੇ, ਇਸ ਦੇ ਉੱਤੇ ਕਿਉਂ ਨਹੀਂ ਗੱਲ ਕਰ ਰਹੇ?
ਉਹ ਇਸ ਕਰਕੇ ਨਹੀਂ ਗੱਲ ਕਰਦੇ, ਉਹ ਕਹਿੰਦੇ ਮਾਹੌਲ ਨਾ ਖਰਾਬ ਹੋਵੇ। ਜਿਹੜੇ ਉੱਥੇ ਦੇ ਰਹਿਣ ਵਾਲੇ ਹੋਵੇ, ਜਿੱਦਾਂ ਲਾ ਲਓ ਮੁਸਲਮਾਨ ਲਾ ਲਓ, ਸਿੱਖ ਲਾ ਲਓ, ਈਸਾਈ ਲਾ ਲਓ, ਕੋਈ ਗੋਡ ਲਾ ਲਓ, ਉੱਥੇ ਮਾਹੌਲ ਨਾ ਖਰਾਬ ਹੋਵੇ। ਜਿੱਦਾਂ ਹੁਣ ਸਾਡੇ ਪੰਜਾਬ ਦੇ ਵਿੱਚ ਕੋਈ ਕਾਂਡ ਹੋ ਜਾਏ, ਕੋਈ ਗੱਲਬਾਤ ਹੋ ਜਾਏ, ਬਸ ਫਿਰ ਆਪਾਂ ਇੱਥੇ ਦਾ ਮਾਹੌਲ ਨੂੰ ਠੰਡਾ ਰੱਖਣਾ। ਆਪਾਂ ਇਹਨੂੰ ਜਿੰਨਾ ਮਾਹੌਲ ਨੂੰ ਖਰਾਬ ਕਰਾਂਗੇ, ਓਨਾ ਪਬਲਿਕ ਡਰੇਗੀ, ਫਿਰ ਉਹ ਆਪਣਾ ਕਾਰੋਬਾਰ ਨਹੀਂ ਕਰ ਸਕਦੀ, ਆਪਣੀਆਂ ਫੈਕਟਰੀਆਂ ਨਹੀਂ ਚਲਾ ਸਕਦੀ। ਇਸ ਕਰਕੇ ਆਪਾਂ ਉਹਨਾਂ ਦੇ ਵਿੱਚ ਪ੍ਰੈਸ਼ਰ ਪਾਉਂਦੇ ਹਾਂ, ਤੁਸੀਂ ਸ਼ਾਂਤੀ ਕਰੋ, ਆਪਣਾ ਕੰਮ ਕਰੋ, ਜੋ ਕਰੇਗੀ ਸਰਕਾਰ ਕਰੇਗੀ। ਇਹ ਸਾਰੀ ਉਹਨਾਂ ਦੀ ਸਿਰਦਰਦੀ, ਸਾਡੀ ਕੋਈ ਸਿਰਦਰਦੀ। ਆਪਾਂ ਹੈਗੇ ਮਿਹਨਤੀ ਬੰਦੇ, ਮਿਹਨਤ ਕਰਾਂਗੇ ਤੇ ਰੋਟੀ ਖਾਵਾਂਗੇ, ਸਰਕਾਰ ਤਾਂ ਹੀ ਸਾਡਾ ਸੋਚੇਗੀ।
ਤੇ ਸਾਰੀਆਂ ਸਰਕਾਰਾਂ ਸਹੀ ਹੈ, ਕੋਈ ਮਾੜੀ ਨਹੀਂ ਹੈ, ਬਸ ਆਪਾਂ ਆਪਣੇ ਆਪ ਨੂੰ ਮਾੜੇ ਆ। ਕਿਉਂ ਮਾੜੇ ਆ? ਆਪਾਂ ਕੰਮ ਨਹੀਂ ਕਰਦੇ। ਕੰਮ ਕਰੋ, ਸਭ ਕੁਝ ਮਿਲੂਗਾ ਸ਼੍ਰੀ ਰਾਮ ਦੀ ਕਿਰਪਾ ਨਾਲ। ਮੈਂ ਤਾਂ ਇਹੀ ਕਹਿੰਦਾ, ਸ਼ਾਂਤੀ ਰੱਖੋ। ਜੋ ਵੀ ਲੜਾਈ ਝਗੜਾ, ਉਹਨੂੰ ਗੱਲ ਨੂੰ ਖਤਮ ਕਰਕੇ ਤੇ ਉਹਨੂੰ ਨਵੇਂ ਸਿਰੇ ਉੱਥੇ ਜਿਹੜੇ ਲੋਕੀ ਰਹਿੰਦੇ ਆ, ਮਿਲ ਜੁਲ ਕੇ ਰਵੇ, ਭੈਣ ਭਰਾ ਬਣ ਕੇ ਰਵੇ, ਮਾਤਾ ਪਿਤਾ ਜੀ ਆਇਆਂ ਨੂੰ ਕਵੇ ਸਾਰਿਆਂ ਨੂੰ। ਸਾਡੇ ਸ਼੍ਰੀ ਰਾਮ ਨੇ ਆਹੀ ਕਿਹਾ, ਸ਼ਾਂਤੀ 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 ਚਾਹੀਦੀ, ਹੋਰ ਕੁਛ ਨਹੀਂ ਚਾਹੀਦੀ।
ਸੱਚਾਈ ਹੈ ਬਿਲਕੁਲ, ਉਹਦੇ ਵਿੱਚ ਉਹਨਾਂ ਨੇ ਲਾਈਵ ਵੀ ਦਿਖਾਇਆ, ਪਰ ਬਹੁਤ ਹੀ ਮਾੜੀ ਘਟਨਾ ਇਹ। ਕਿਸੇ ਵੀ ਧਰਮ ਦਾ ਨਾਂ ਲੈ ਕੇ ਮਾਰਨਾ, ਇਹ ਸਾਡੇ ਹਿੰਦੁਸਤਾਨ ਦੇ ਵਿੱਚ ਗੱਲਾਂ ਵਧੀਆ ਨਹੀਂ ਹੈਗੀਆਂ। ਇਹਦੇ ਸਰਕਾਰਾਂ ਨੂੰ ਚਾਹੀਦਾ ਇਹਦੇ ਕੋਈ ਕੋਈ ਨਿਯਮ, ਕੋਈ ਸਿਸਟਮ ਕੋਈ ਬਣਾਉਣ, ਉਧਰ ਸਰਕਾਰ ਨਾਲ ਗੱਲ ਕਰਨ, ਪਾਕਿਸਤਾਨ ਨਾਲ ਕਰਨ। ਲੇਕਿਨ ਜੋ ਵੀ ਕੀਤਾ ਉਹਨਾਂ ਨੇ ਮਾੜਾ, ਧਰਮ ਦੇ ਨਾਂ ਤੇ ਜੋ ਕੀਤਾ ਉਹ ਮਾੜਾ ਕੀਤਾ। ਪੁੱਛ ਪੁੱਛ ਕੇ ਜਿਹੜਾ ਮਾਰਿਆ, ਉਹਦੇ ਵਿੱਚ ਬੱਚੇ ਦਿਖਾਏ ਟੀਵੀ 'ਚ ਸਭ, ਉਹ ਬਿਲਕੁਲ ਸਹੀ ਗੱਲ ਸੀ। ਉਹਨੂੰ ਧਰਮ ਦੇ ਨਾਂ ਤੇ ਹੀ ਮਾਰੇ ਕਿ ਤੂੰ ਹਿੰਦੂ ਆ ਜਾਂ ਕੀ ਹੈ, ਫਿਰ ਮਾਰੇ।
ਲੋਕਾਂ ਦਾ ਕਹਿਣਾ ਹੈ ਕਿ ਜੇ ਅਸੀਂ ਆਪਣੇ ਧਰਮ ਨੂੰ ਮੰਨਦੇ ਹਾਂ, ਸਾਨੂੰ ਮਜਬੂਰ ਕੀਤਾ ਜਾਂਦਾ ਕਿ ਇਸਲਾਮ ਅੱਤਵਾਦ ਸਾਨੂੰ ਕਹਿ ਦਿੰਦੇ ਨੇ ਕਿ ਤੁਸੀਂ ਸਾਡਾ ਇਸਲਾਮ ਨੂੰ ਅਪ- ਆਪਣਾ ਧਰਮ ਪਰਿਵਰਤਨ ਕਰੋ, ਇਸਲਾਮ ਨੂੰ ਮੰਨੋ, ਹਨਾ? ਕੀ ਲੱਗਦਾ ਹੈ ਕਿ ਆਪਣੇ ਧਰਮ ਨੂੰ ਮੰਨਣਾ ਕੀ ਕੋਈ ਜੁਰਮ ਹੈ ਆਪਣੇ ਦੇਸ਼ ਦੇ ਵਿੱਚ?
ਕੋਈ ਜੁਰਮ ਨਹੀਂ, ਇਹ ਧੱਕੇਸ਼ਾਹੀ ਆ। ਧਰਮ ਜਿਹੜਾ ਉਹਦਾ ਆਪਣੇ ਬੰਦੇ ਬੰਦੇ ਦੀ ਮਨ ਦੀ ਗੱਲ ਹੋਣੀ ਚਾਹੀਦੀ ਹੈ। ਜਿਸ ਧਰਮ ਦਾ ਹੈਗਾ ਉਹਨੂੰ ਕਿਉਂ ਜ਼ਬਰਦਸਤੀ ਕਰਨੀ ਕਿਸੇ ਨਾਲ, ਚਾਹੇ ਉਹ ਹਿੰਦੂ ਆ ਜਾਂ ਮੁਸਲਮਾਨ ਆ ਚਾਹੇ ਸਿੱਖ ਆ। ਜਿਹੜਾ ਧਰਮ ਹੈਗਾ ਉਹਨੂੰ ਉਸ ਧਰਮ 'ਚ ਰਹਿਣ ਦਿਓ। ਇਹਦਾ ਆਜ਼ਾਦ ਮੁਲਕ ਆ, ਜਿੱਥੇ ਮਰਜ਼ੀ ਅਗਲਾ ਜਾ ਕੇ ਆਪਣਾ ਇੰਜੋਏ ਕਰੇ। ਘੁੰਮਣ ਵਾਲੀ ਜਗ੍ਹਾ, ਲੋਕ ਛੁੱਟੀਆਂ 'ਚ ਇੰਜੋਏ ਕਰਨ ਜਾਂਦੇ ਬੱਚੇ। ਇਹ- ਇਹਦਾ ਮਾਹੌਲ ਇੱਦਾਂ ਦਾ ਕਰ ਦਿੱਤਾ ਵੀ ਆਉਣ ਵਾਲੇ ਸਮੇਂ 'ਚ ਉੱਥੇ ਕੋਈ ਜਾਊਗਾ ਹੀ ਨਹੀਂ। ਇੰਨਾ ਕਤਲੇਆਮ ਹੋਇਆ, ਇਹਦੇ ਬਾਰੇ ਪੀਐਮ ਸਾਹਿਬ ਨੂੰ ਕੋਈ ਫੈਸਲਾ ਲੈਣਾ ਚਾਹੀਦਾ ਸਖਤ।
ਇੰਨੇ ਲੋਕ ਨਿਹੱਥੇ ਮਾਰੇ ਗਏ ਨੇ ਵਿਚਾਰੇ ਗਰੀਬ, ਉੱਥੇ ਮਤਲਬ ਆਪਣਾ ਗਏ ਆ, ਘੁੰਮਣ ਫਿਰਨ ਵਾਸਤੇ ਗਏ ਨੇ, ਉੱਥੇ ਮੌਤ ਮਿਲਦੀ ਉਹਨਾਂ ਨੂੰ। ਕਿੱਡੀ ਸ਼ਰਮ ਵਾਲੀ ਗੱਲ ਆ ਸਾਡੇ ਦੇਸ਼ ਵਾਸਤੇ ਵੀ ਇੱਕ ਦੋ ਪੈਸੇ ਦੇ ਬੰਦੇ ਐਡੀਆਂ ਐਡੀਆਂ ਕੀਮਤੀ ਜਾਨਾਂ ਨੂੰ ਖਤਮ ਕਰ ਰਹੇ ਨੇ ਉੱਥੇ।
ਲੋਕਾਂ ਦਾ ਕਹਿਣਾ ਹੈ ਕਿ ਇਸ ਨੂੰ ਅੱਤਵਾਦੀ ਸਿਰਫ ਅਟੈਕ ਨਹੀਂ ਐਲਾਨਣਾ ਚਾਹੀਦਾ, ਇਸ ਨੂੰ ਹਿੰਦੂ ਧਰਮ ਦੀ ਨਸਲਕੁਸ਼ੀ ਐਲਾਨ ਦੇਣਾ ਚਾਹੀਦਾ ਹੈ।
ਇਹ ਹਿੰਦੂ ਧਰਮ ਵਾਲੀ ਗੱਲ ਤਾਂ ਨਹੀਂ ਕੋਈ ਮੈਂ ਕਹਿ ਸਕਦਾ। ਧਰਮ ਸਾਰੇ ਇੱਕੋ ਜਿਹੇ ਨੇ, ਸਾਨੂੰ ਸਭ ਵਧੀਆ ਨੇ। ਹਿੰਦੂ ਧਰਮ, ਸਿੱਖ ਜੋ ਵੀ ਹੈ, ਸਾਰੇ ਠੀਕ ਨੇ। ਪਰ ਜੋ ਉਹਨਾਂ ਨੇ ਮ, ਅੱਤਵਾਦੀਆਂ ਨੇ ਹਮਲਾ ਕੀਤਾ, ਬਹੁਤ ਹੀ ਨਿੰਦਣਯੋਗ ਹੈ, ਬਹੁਤ ਜ਼ਿਆਦਾ। ਅਸੀਂ ਤਾਂ ਅਸੀਂ ਤਾਂ ਮੋਦੀ ਜੀ ਨੂੰ ਬੇਨਤੀ ਕਰਾਂਗੇ, ਜੇ ਮੋਦੀ ਜੀ ਮੇਰੀ ਆਵਾਜ਼ ਸੁਣਨ, ਅਸੀਂ ਕਹਿੰਦੇ ਹਾਂ ਸਾਨੂੰ ਲਿਜਾਣ, ਸਾਨੂੰ ਮੂਹਰੇ ਭੇਜਣ ਦੇ ਕੇ ਗੰਨਾਂ, ਸਾਨੂੰ ਅਸਲਾ ਦੇ ਕੇ ਭੇਜਣ, ਅਸੀਂ ਜਾਣ ਨੂੰ ਤਿਆਰ ਬੈਠੇ ਹਾਂ। ਜਿੱਥੇ ਭੇਜਣ ਸਾਡੇ, ਅਸੀਂ ਦੇਸ਼ ਵਾਸਤੇ ਬੈਠੇ ਹਾਂ। ਅਸੀਂ ਤਾਂ ਇਹੀ ਕਹਾਂਗੇ ਜੀ ਵੀ ਸਾਨੂੰ ਭੇਜਣ, ਅਸੀਂ ਕਰਾਂਗੇ, ਸਾਰਾ ਹੱਲ ਕਰ ਦੇਣਾ।
ਪਹਿਲਗਾਮ ਦੇ ਵਿੱਚ ਜੋ ਕੱਲ੍ਹ ਅਟੈਕ ਹੋਇਆ, ਲੋਕਾਂ ਦਾ ਕਹਿਣਾ ਹੈ ਕਿ ਹਿੰਦੂਆਂ ਦੀ ਇੱਕ ਨਸਲਕੁਸ਼ੀ ਨੂੰ ਲੈ ਕੇ ਅਟੈਕ ਹੋਇਆ, ਕਿ ਟਾਰਗੇਟ ਕੀਤਾ ਗਿਆ ਹਿੰਦੂਆਂ ਨੂੰ, ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਪਹਿਲਾਂ ਆ ਕੇ ਪੁੱਛਿਆ ਕਿ ਤੁਹਾਨੂੰ ਕਲਮਾ ਆਉਂਦੀਆਂ ਨੇ, ਨਹੀਂ ਆਉਂਦੀਆਂ, ਕਿਹੜੇ ਧਰਮ ਨਾਲ ਆ, ਮੁਸਲਮਾਨ ਨਹੀਂ ਹੈ, ਤੇ ਗੋਲੀਆਂ ਚਲਾ ਦਿੱਤੀਆਂ। ਕੀ ਲੱਗਦਾ ਤੁਹਾਨੂੰ?
ਨਹੀਂ ਜੀ, ਇਹ ਤਾਂ ਗੱਲ ਕਹਿਣ ਵਾਲੀ ਆ, ਪਰ ਉਹ ਜਿਹੜੇ ਅੱਤਵਾਦੀ ਅਟੈਕ ਕਰਨ ਆਏ ਸੀਗਾ ਨਾ ਜੀ, ਉਹਨਾਂ ਦੇ ਮਾਈਂਡ ਸੈੱਟ ਕੀਤਾ ਹੁੰਦਾ, ਉਹਨਾਂ ਨੂੰ ਧਰਮ ਦੇ ਵਿਰੁੱਧ ਭੜਕਾਇਆ ਜਾਂਦਾ।
ਵੀ ਤੁਸੀਂ ਆਹ ਕੰਮ ਕਰਨਾ, ਨਸਲਕੁਸ਼ੀ ਕਰਨੀ ਆ, ਲੋਕਾਂ ਨੂੰ ਮਾਰਨਾ ਆ। ਉਹਨਾਂ ਨੂੰ ਇਸ ਚੀਜ਼ ਦੇ ਪੈਸੇ ਦਿੱਤੇ ਜਾਂਦੇ ਆ ਜੀ, ਉਹ ਪੈਸੇ ਲਈ ਕਰਦੇ ਆ। ਉਹਨਾਂ ਦੇ ਪਰਿਵਾਰ ਨੂੰ ਪ੍ਰਾਪਰਟੀ ਦਿੱਤੀ ਜਾਂਦੀ ਆ, ਉਹਨਾਂ ਦੇ ਪਰਿਵਾਰ ਨੂੰ ਪੈਸੇ ਲੱਖਾਂ ਰੁਪਇਆ ਦਿੱਤੀ ਜਾਂਦੇ ਆ। ਉਹਨਾਂ ਦਾ ਮਾਈਂਡ ਫਰੈਸ਼ ਕਰਕੇ ਉਹਨਾਂ ਦੇ ਮਾਈਂਡ ਵਿੱਚ ਨਵੀਂ ਇੱਕ ਅੱਤਵਾਦ ਦੀ ਜਿਹੜੀ ਲਹਿਰ ਚੱਲੀ ਆ ਪੂਰੀ ਦੁਨੀਆ ਦੇ ਵਿੱਚ, ਉਹ ਭਰੀ ਜਾਂਦੀ ਆ ਜੀ। ਉਹ ਭਰਨ ਦੇ ਬਾਵਜੂਦ ਉਹਨਾਂ ਨੂੰ ਜੀਣਾ ਮਾਰਨਾ ਬਸ ਇੱਕੋ ਗੱਲ ਹੁੰਦੀ ਆ ਵੀ ਮਾਰਨਾ। ਉਹ ਸਿਰਫ ਟਾਰਗੇਟ ਕਰਦੇ ਆ। ਅੱਜ ਤੋਂ ਦਸ ਸਾਲ ਪੰਦਰਾਂ ਸਾਲ ਪਹਿਲਾਂ ਸਿੱਖਾਂ ਦੇ ਉੱਤੇ ਕਤਲੇਆਮ ਹੋਇਆ, ਚੁਰਾਸੀ ਦੇ ਵਿੱਚ ਹੋਇਆ। ਇਹ ਇੱਕ ਧਰਮ ਦਾ ਨਾਂ ਦਿੱਤਾ ਜਾਂਦਾ ਜੀ ਕਿ ਦੇਸ਼ਾਂ ਦੇ ਵਿੱਚ ਨੀਤੀ ਨੂੰ ਖਰਾਬ ਕੀਤਾ ਜਾਵੇ, ਪਰ ਕਿਸੇ ਵੀ ਅੱਤਵਾਦੀ ਦਾ ਇੱਕੋ ਹੀ ਧਰਮ ਆ, ਮਾਰਨਾ। ਮੇਰੇ ਹਿਸਾਬ ਨਾਲ ਇਹ ਬਹੁਤ ਗਲਤ ਹੋਇਆ ਜੀ। ਮੈਂ ਪ੍ਰੀਅਮ ਮੋਦੀ ਸਾਹਿਬ ਨੂੰ ਕਹਿਣਾ ਚਾਹੁੰਦਾ ਵੀ ਪਾਕਿਸਤਾਨ ਦੇ ਨਾਲ ਜਿੰਨੇ ਵੀ ਸੰਬੰਧ ਆ ਸਾਰੇ ਬੰਦ ਕੀਤੇ ਜਾਣ ਤੇ ਉਹਨਾਂ ਦਾ ਨੱਕ 'ਚ ਪਾਣੀ ਆ ਜਾਵੇ, ਤਾਂ ਕਰਕੇ ਉਹਨਾਂ ਨੂੰ ਥੋੜ੍ਹੀ ਅਕਲ ਦਿੱਤੀ ਜਾਵੇ। ਇਸ ਕਰਕੇ ਅੱਤਵਾਦੀਆਂ ਨੂੰ ਵੀ ਇੱਥੇ ਚੌਂਕ ਦੇ ਵਿੱਚ ਫਾਂਸੀ ਦਿੱਤੀ ਜਾਣੀ ਚਾਹੀਦੀ ਆ। ਅਸੀਂ ਹਰੇਕ ਤਰ੍ਹਾਂ ਦੇ ਨਾਲ ਆ, ਸਾਡਾ ਇੰਡੀਆ ਇੱਕ ਵਾ। ਜੈ ਮਾਤਾ, ਜੈ ਭਾਰਤ।
ਕੀ ਲੱਗਦਾ ਹੈ ਕਿ ਭਾਰਤ ਕਦੋਂ ਤੱਕ ਇਸਲਾਮ ਅੱਤਵਾਦ ਨੂੰ ਝੱਲੇਗਾ? ਲੋਕਾਂ ਦਾ ਕਹਿਣਾ ਹੈ ਕਿ ਸਾਨੂੰ ਮਜਬੂਰ ਕੀਤਾ ਜਾਂਦਾ ਹੈ ਕਿ ਧਰਮ ਪਰਿਵਰਤਨ ਕਰਨ ਦੇ ਲਈ, ਕਿ ਹਿੰਦੂਆਂ ਨੂੰ ਮੁਸਲਮਾਨ ਦੇ ਵਿੱਚ, ਤੇ ਜੇ ਨਹੀਂ ਕਰਦੇ ਤੇ ਮੌਤ ਦੀ ਸਜ਼ਾ ਦਿੰਦੇ ਨੇ। ਇਹ ਕਹਿਣਾ ਹੈ ਸਾਰਿਆਂ ਦਾ। ਕੀ ਲੱਗਦਾ ਤੁਹਾਨੂੰ?
ਨਹੀਂ, ਇਹ ਗਲਤ ਆ ਜੀ। ਉਹ ਤਾਂ ਆਪਣਾ ਇੱਦਾਂ ਨਹੀਂ, ਇਸਲਾਮਿਕ ਦੇਸ਼ ਬਾਕੀ ਵੀ ਹੈਗੇ ਆ, ਉੱਥੇ ਸਾਡੇ ਹਿੰਦੂ ਸਿੱਖ ਸਾਰੇ ਭਰਾ ਕੰਮ ਕਰਦੇ ਆ, ਉੱਥੇ ਸਾਨੂੰ ਕੋਈ ਖਤਰਾ ਨਹੀਂ। ਸਿਰਫ ਇੰਡੀਆ ਦੇ ਵਿੱਚ ਹੀ ਖਤਰਾ ਆ। ਇੱਕ ਬਾਹਰਲੇ ਦੇਸ਼ਾਂ ਤੋਂ ਘੁੰਮਣ ਆਏ, ਸਾਡੀ ਸੁੰਦਰਤਾ ਨੂੰ ਦੇਖਣ ਆਏ, ਉਹਨਾਂ ਨੂੰ ਮਾਰ ਦਿੱਤਾ। ਇਹ ਸਾਡੇ ਸੈਰ ਸਪਾਟਾ 'ਤੇ ਬਹੁਤ ਅਸਰ ਪੈਣਾ ਜੀ। ਸਾਡੀ ਜਿੰਨੇ ਵੀ ਲੋਕ ਬਾਹਰੋਂ ਘੁੰਮਣ ਆਉਂਦੇ ਆ, ਉਹਨਾਂ ਨੇ ਡਰ ਜਾਣਾ, ਉਹਨਾਂ ਨੇ ਆਉਣਾ ਨਹੀਂ। ਇਹ ਬਹੁਤ ਫਰਕ ਪੈਂਦਾ ਜੀ। ਇਹ ਅੱਤਵਾਦ ਦੀਆਂ ਇਹੀ ਨੀਤੀਆਂ ਹੁੰਦੀਆਂ ਜੀ ਵੀ ਇੰਡੀਆ ਨੂੰ ਥੱਲੇ ਲਾਇਆ ਜਾਵੇ ਕਿਸੇ ਤਰ੍ਹਾਂ। ਹੁਣ ਇੰਡੀਆ ਉੱਪਰ ਜਾ ਰਿਹਾ, ਇਹਨਾਂ ਦੀ ਕੋਸ਼ਿਸ਼ ਇਹੀ ਆ ਵੀ ਇਹਨੂੰ ਥੱਲੇ ਲਾਇਆ ਜਾਵੇ। ਹੁਣ ਜਿਹੜੇ ਵੀਹਾਂ ਦੇ ਵਿੱਚੋਂ ਜਿਹੜੇ ਮਰੇ ਆ ਬਾਹਰਲੇ ਦੇਸ਼ਾਂ ਦੇ ਲੋਕ, ਉਹਨਾਂ ਦੇ ਗਾਂਹ ਕੌਣ, ਕੋਈ ਵੀ ਨਹੀਂ ਆਊਗਾ ਇੰਡੀਆ ਘੁੰਮਣ ਫਿਰਨ। ਸਾਡੀ ਸੁੰਦਰਤਾ ਨੂੰ ਇਹ ਖਰਾਬ ਕਰ ਰਹੇ ਆ। ਸਾਡੀ ਪੁਰਜ਼ੋਰ ਮੰਗ ਆ ਵੀ ਇਸ ਨੂੰ ਪੱਕੇ ਤੌਰ 'ਤੇ ਸਾਡੀ ਇੰਡੀਆ ਨੇ ਵੀ ਆਰਡਰ ਦਿੱਤਾ ਜਾਵੇ ਵੀ ਜਿੱਥੇ ਵੀ ਅੱਤਵਾਦ ਨਾਂ ਦਾ ਬੰਦਾ ਦਾ ਉਹਨੂੰ ਫਾਂਸੀ ਦਾ ਗੋਲੀ ਮਾਰ ਦਿੱਤੀ ਜਾਵੇ।
ਬਹੁਤ ਮਾੜੀ ਗੱਲ ਹੈ ਜੀ, ਇਹ ਹੋਣਾ ਨਹੀਂ ਚਾਹੀਦਾ। ਸਾਰੇ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਹਨ ਭਾਈ ਭਾਈ, ਇਹ ਬਿਲਕੁਲ ਨਹੀਂ ਹੋਣਾ ਚਾਹੀਦਾ। ਮੈਂ ਇਹਦੀ ਸਖਤ ਨਿੰਦਿਆ ਕਰਦਾ ਜਿਹੜਾ ਇਹਨਾਂ ਨੇ ਮੁਸਲਮਾਨਾਂ ਨੇ ਅਟੈਕ ਕੀਤਾ ਪੁੱਛ ਪੁੱਛ ਕੇ, ਮੈਂ ਉਹਦੀ ਬਹੁਤ ਨਿੰਦਿਆ ਕਰਦਾ ਜੀ।
ਲੋਕਾਂ ਦਾ ਇਹ ਕਹਿਣਾ ਹੈ ਕਿ ਹਿੰਦੂ ਕਦੋਂ ਤੱਕ ਇਸ ਜੁਰਮ ਨੂੰ ਸਹਿਣਗੇ, ਕਿ ਆਪਣਾ ਧਰਮ ਮੰਨਣਾ ਕੋਈ ਜੁਰਮ ਹੈ?
ਆਪਣਾ ਧਰਮ ਤਾਂ ਹੋਣਾ ਚਾਹੀਦਾ, ਆਪਣਾ ਤਾਂ ਮੰਨਣਾ ਪੈਂਦਾ ਹੀ ਹੈ ਜੀ, ਨੂੰ ਕੀ ਆ ਉਹ 'ਚ ਕੀ ਗੱਲ।
ਇਹ ਇਸ ਤਰੀਕੇ ਨਾਲ ਜਿਸ ਤਰੀਕੇ ਨਾਲ ਮਾਰ ਰਹੇ ਨੇ, ਕਦੋਂ ਤੱਕ ਇਹ ਬਰਦਾਸ਼ਤ ਕਰਨਗੇ? ਕੀ ਲੱਗਦਾ ਹੈ ਕਿ ਕੀ ਹੋਣਾ ਚਾਹੀਦਾ ਹੈ, ਕੀ ਕਰੇ ਸਰਕਾਰ ਕਿ ਜੋ ਇਹ ਸਾਰਾ ਕੁਝ ਹੁੰਦਾ ਹੈ ਬੰਦ ਹੋਵੇ?
ਇਹ ਗੁੰਡਾਗਰਦੀ ਕਰਨ ਬੰਦ ਕਰਨੀ ਬੜੀ ਮੁਸ਼ਕਿਲ ਆ ਜੀ ਨੂੰ ਕੀ ਆ। ਇਹ ਜਿਹੜੇ ਇੱਕ ਪਾਸੇ ਜਦੋਂ ਹਿੰਦੂ ਮੁਸਲਮ ਸਿੱਖਾਂ ਦਾ ਤੁਸੀਂ ਇਹ ਬਣਾਤਾ ਜਨ ਵੀ ਬ- ਬ- ਕਹਿੰਦੇ ਮੁਸਲਮ, ਜਦੋਂ ਧਰਮ ਆ- ਬਾਰੇ ਗੱਲ ਕਰਦੇ ਆ, ਉਹਦੇ ਕੰਮ ਗਲਤ ਆ। ਸਾਰੇ ਆਪਾਂ ਇੱਕੋ ਇੱਕੋ ਭ- ਭੈਣ ਭਰਾ ਵਾਂ, ਕੋਈ ਬਾਹਰਲਾ ਨਹੀਂ ਹੈਗਾ। ਇਹ ਸਾਰਾ ਹੀ ਮੈਨੂੰ ਕਿ ਠੀਕ ਆ ਬਿਲਕੁਲ।
ਕੀ ਲੱਗਦਾ ਹੈ ਕਿ ਉਹਨਾਂ ਨੂੰ ਪਹਿਲਾਂ ਧਰਮ ਪੁੱਛਿਆ ਗਿਆ ਕਿ ਆਪਣੇ ਧਰਮ ਨੂੰ ਮੰਨਣਾ ਜੁਰਮ ਹੈ? ਉਹਨਾਂ ਨੂੰ ਆਪਣਾ ਹਿੰਦੂ ਧਰਮ ਮੰਨਣ ਦੇ ਲਈ ਉਹਨਾਂ ਨੇ ਮੌਤ ਦੀ ਸਜ਼ਾ ਦਿੱਤੀ ਗਈ ਹੈ। ਲੋਕਾਂ ਦਾ ਇਹ ਕਹਿਣਾ ਹੈ ਕਿ ਟਾਰਗੇਟ ਕੀਤਾ ਗਿਆ। ਤੁਹਾਨੂੰ ਕੀ ਲੱਗਦਾ ਹੈ?
ਜੇ ਹਿੰਦੂ ਆਪਣੇ ਦੇਸ਼ 'ਚ ਵੀ ਸੁਰੱਖਿਅਤ ਨਹੀਂ ਤੇ ਫਿਰ ਕਿੱਥੇ ਸੁਰੱਖਿਆ ਮਿਲ ਸਕਦੀ ਹੈ ਹਿੰਦੂ ਨੂੰ? ਸਾਨੂੰ ਚਾਹੀਦਾ ਧਰਮ ਨੂੰ ਅਸੀਂ ਮੰਨੀਏ ਜ਼ਰੂਰ, ਪਰ ਇਨਸਾਨੀਅਤ ਉੱਪਰ ਨਹੀਂ। ਅਸੀਂ ਤਾਂ ਇਨਸਾਨੀਅਤ ਤੋਂ ਉੱਪਰ ਕਰ ਦਿੱਤਾ ਧਰਮ ਨੂੰ ਤੇ ਅਸੀਂ ਇਨਸਾਨੀਅਤ ਭੁੱਲੀ ਜਾ ਰਹੇ ਹਾਂ। ਸਾਨੂੰ ਚਾਹੀਦਾ ਹੈ ਵੀ ਇਨਸਾਨੀਅਤ ਤੋਂ ਉੱਪਰ ਉੱਠ ਕੇ ਅਸੀਂ ਸੋਚੀਏ ਇਨਸਾਨ ਬਾਰੇ। ਸਭ ਇਨਸਾਨ ਉਸ ਪਰਮਾਤਮਾ ਦਾ ਰੂਪ ਨੇ। ਅਸੀਂ ਧਰਮ ਜਾਤੀ ਨੂੰ ਛੱਡ ਕੇ ਕੁਛ ਸੋਚੀਏ ਅੱਛਾ, ਰਲ ਮਿਲ ਕੇ ਰਹਿਣ ਦਾ ਕੋਸ਼ਿਸ਼ ਕਰੀਏ, ਸ਼ਾਂਤੀ ਬਣੀ ਰਹੇ। ਬਹੁਤ ਮੰਦਭਾਗੀ ਘਟਨਾ ਹੈ। ਹਿੰਦੂ ਜਾਂ ਭਾਰਤੀ ਹਰ ਬੰਦਾ ਇਹ ਸੋਚਦਾ ਵੀ ਮੈਂ ਹੁਣ ਸੁਰੱਖਿਅਤ ਹਾਂ, ਪਰ ਇਸ ਘਟਨਾ ਨੇ ਦੱਸਿਆ ਵੀ ਹਿੰਦੂ ਸੁਰੱਖਿਅਤ ਕਿਤੇ ਵੀ ਨਹੀਂ। ਇਹ ਸਾਡੀ ਸਰਕਾਰ ਨੂੰ ਚਾਹੀਦਾ ਵੀ ਸਰਕਾਰ ਆਪਣੇ ਦੇਸ਼ ਦੇ ਹਰ ਨਾਗਰਿਕ ਨੂੰ, ਉਹ ਕਿਸੇ ਵੀ ਜਾਤੀ ਨੂੰ, ਧਰਮ ਨੂੰ ਬਿਲੋਂਗ ਕਰਦਾ ਹੋਵੇ, ਉਹਨੂੰ ਸੁਰੱਖਿਅਤ ਕੀਤਾ ਜਾਏ। ਇੱਥੇ ਵੀ ਇੰਨੇ ਜ਼ਿਆਦਾ ਬੰਦੇ ਇਕੱਠੇ ਹੋਏ ਸੀਗੇ ਤੇ ਸਰਕਾਰ ਨੂੰ ਚਾਹੀਦਾ ਸੀ ਉੱਥੇ ਪਹਿਲੇ ਕੋਈ ਇੰਤਜ਼ਾਮ ਕੀਤਾ ਹੁੰਦਾ ਤਾਂ ਕਿ ਇਹ ਮੰਦਭਾਗੀ ਘਟਨਾ ਟਾਲੀ ਜਾ ਸਕਦੀ।
ਕੀ ਲੱਗਦਾ ਹੈ ਕਿ ਜੋ ਹੁਣ ਵਿਸ਼ਵ ਪੱਧਰ ਤੇ ਅਸੀਂ ਦੇਖਦੇ ਹਾਂ ਕਿ ਚੁੱਪ ਨੇ ਇਹਦੇ ਤੇ, ਇਸ ਮੁੱਦੇ ਨੂੰ ਲੈ ਕੇ ਜ਼ਿਆਦਾ ਕੋਈ ਬੋਲਦਾ ਨਹੀਂ ਪਿਆ, ਨਹੀਂ ਤਾਂ ਇੱਕ ਦੇਸ਼ ਦੇ ਵਿੱਚ ਗੱਲ ਹੁੰਦੀ ਹੈ, ਦੂਜੇ ਦੇਸ਼ ਦੇ ਵਿੱਚ ਸ਼ੁਰੂ ਹੋ ਜਾਂਦੇ ਆ ਉਹਦੇ ਬਾਰੇ ਚਰਚਾ ਹੋਣੀ, ਤੇ ਦੋਹਰਾ ਮਾਪਦੰਡ ਹੈ ਜੋ ਹਿਊਮਨ ਰਾਈਟਸ ਨੂੰ ਲੈ ਕੇ ਕੋਈ ਬੋਲ ਨਹੀਂ ਰਿਹਾ ਇੰਨਾ।
ਦਰਅਸਲ ਸਾਡੇ ਦੇਸ਼ ਵਿੱਚ ਹੁਣ ਨਾ ਇਸ ਤਰ੍ਹਾਂ ਦੀਆਂ ਘਟਨਾ ਕਾਮਨ ਹੀ ਹੋ ਗਈਆਂ, ਰੋਜ਼ ਦੇ ਰੋਜ਼ ਨਵੀਂ ਤੋਂ ਨਵੀਂ ਘਟਨਾ ਹੋ ਰਹੀ ਹੈ। ਇਸ ਕਰਕੇ ਮੈਨੂੰ ਲੱਗਦਾ ਸਾਡੇ ਪੜੋਸੀ ਦੇਸ਼ ਵੀ ਇਸ ਬਾਰੇ ਕੁਝ ਬੋਲਣਾ ਹੁਣ ਚਾਹੁੰਦੇ ਹੀ ਨਹੀਂ। ਸ਼ਾਇਦ ਉਹਨਾਂ ਨੂੰ ਵੀ ਸਾਡੇ ਵਾਂਗੂ ਹੈਬਿਟ ਹੋ ਗਈ ਹੈ। ਜਨਤਾ ਦੇਖੋ ਚੁੱਪ ਹੈ, ਦੋ ਦਿਨ ਹਰ ਗੱਲ ਦਾ ਰੌਲਾ ਪੈਂਦਾ, ਉਸ ਤੋਂ ਬਾਅਦ ਜਨਤਾ ਵੀ ਸ਼ਾਂਤ ਹੋ ਜਾਂਦੀ ਹੈ। ਜਨਤਾ ਵੀ ਆਪਣੇ ਅਸਲੀ ਮੁੱਦਿਆਂ ਤੋਂ ਭਟਕੀ ਹੋਈ ਹੈ। ਸਿਰਫ ਧਰਮ ਦੇ ਨਾਮ ਤੇ ਜਨਤਾ ਐਵੇਂ ਹੀ ਲੜੀ ਜਾ ਰਹੀ ਹੈ, ਸਮਝ ਹੀ ਨਹੀਂ ਰਹੀ। ਇਸ ਕਰਕੇ ਕੋਈ ਦੂਸਰਾ ਦੇਸ਼ ਵੀ ਮੇਰੇ ਹਿਸਾਬ ਨਾਲ ਉਸ ਤਰ੍ਹਾਂ ਨਹੀਂ ਬੋਲ ਰਿਹਾ ਜਿੱਦਾਂ ਕਿ ਬੋਲਣਾ ਚਾਹੀਦਾ। ਜਿੱਦਾਂ ਇਹ ਮੰਦਭਾਗੀ ਘਟਨਾਵਾਂ ਦੀਆਂ ਨਿੰਦਿਆ ਕਰਨੀ ਚਾਹੀਦੀ ਹੈ, ਪਰ ਕੋਈ ਨਹੀਂ ਸੁਣ ਰਿਹਾ, ਕੋਈ ਨਹੀਂ ਕਰ ਰਿਹਾ।
ਕੋਈ ਕਿਸੇ ਦਾ ਵੀ ਧਰਮ ਹੋਵੇ, ਉਹਨੂੰ ਆਹ ਕੰਮ ਨਹੀਂ ਕਰਨਾ ਚਾਹੀਦਾ ਜਿਹੜਾ ਇਹਨਾਂ ਨੇ ਕੀਤਾ ਵਾ। ਅਸੀਂ ਇਹਦੀ ਨਿਖੇਧੀ ਕਰਦੇ ਆ, ਬਹੁਤ ਜ਼ਿਆਦਾ ਕਰਦੇ ਆ। ਉਹ ਜਿਹੜੇ ਬੰਦੇ ਮਰੇ, ਅਸੀਂ ਉਹਨਾਂ ਪ੍ਰਗਟ ਕਰਦੇ ਆ।
ਕਿ ਲ- ਅਹ ਇਸਲਾਮ ਅੱਤਵਾਦ ਜਿਹੜਾ ਉਹ ਵੱਧਦਾ ਜਾ ਰਿਹਾ ਹੈ, ਟਾਰਗੇਟ ਤਾਂ ਲੱਗਦਾ ਕਿ ਇਹਨਾਂ ਨੇ ਹਿੰਦੂ ਧਰਮ ਨੂੰ ਹੀ ਟਾਰਗੇਟ ਕੀਤਾ ਹੈ ਜਾਣਬੁੱਝ ਕੇ?
ਜਾਣਬੁੱਝ ਕੇ ਕੀਤਾ ਜੀ, ਇਹ ਤਾਂ ਸਾਰੀ ਪਲੈਨਿੰਗ ਨਾਲ ਹੀ ਹੋਇਆ ਵਾ ਤੇ ਇਹ ਬਹੁਤ ਗਲਤ ਹੋਇਆ ਵਾ, ਇਹ ਨਹੀਂ ਹੋਣਾ ਚਾਹੀਦਾ। ਇਹ ਮੋਦੀ ਜੀ ਇਹਨਾਂ ਨੂੰ ਸਾਰਿਆਂ ਨੂੰ ਇਹਨਾਂ ਤੇ ਬੜਾ ਸਖਤ ਐਕਸ਼ਨ ਲੈਣਾ ਚਾਹੀਦਾ। ਇਹ ਕਿਉਂ ਹੋਇਆ ਕਿ ਅੱਗੇ ਵਾਸਤੇ ਨਾ ਹੋਣ, ਨਿਰਦੋਸ਼ ਬੰਦੇ ਹੋਰ ਨਾ ਮਰਨ।
ਇਸ ਨੂੰ ਅੱਤਵਾਦੀ ਅਟੈਕ ਨਾ ਐਲਾਨ ਕੇ ਲੋਕਾਂ ਦਾ ਕਹਿਣਾ ਕਿ ਇਸ ਨੂੰ ਨਾ ਹੁਣ ਹਿੰਦੂ ਧਰਮ ਦੀ ਨਸਲਕੁਸ਼ੀ ਐਲਾਨ ਦੇਣਾ ਚਾਹੀਦਾ ਹੈ।
ਦੇਖੋ ਜੀ, ਧਰਮ ਸਭ ਇੱਕ ਵਾ, ਲੇਕਿਨ ਜਿਹੜਾ ਅੱਤਵਾਦ ਹੈ ਉਹਨਾਂ ਦਾ ਕੋਈ ਧਰਮ ਨਹੀਂ ਕਿਸੇ ਦਾ। ਜਿਹੜਾ ਅੱਤਵਾਦ ਦੇ ਵਿੱਚ ਜਾਂਦਾ ਵਾ ਨਾ, ਉਹਦਾ ਕੋਈ ਧਰਮ ਹੈ ਹੀ ਨਹੀਂ। ਅਸੀਂ ਲੋਕ ਪੀਸਫੁਲੀ ਸਾਰੇ ਰਹਿੰਦੇ ਆ ਤੇ ਫ੍ਰੀ ਹੈਗੇ ਆ ਤੇ ਇਹ ਸਾਨੂੰ ਆਰਾਮ ਨਾਲ ਰਹਿਣਾ ਚਾਹੀਦਾ ਤੇ ਇਹਨਾਂ ਨੂੰ ਦੇਖਣਾ ਚਾਹੀਦਾ ਗੌਰਮੈਂਟ ਨੂੰ ਵੀ ਕਿ ਵੀ ਇਹ ਕੀ ਹੋ ਰਿਹਾ, ਬਹੁਤ ਗਲਤ ਹੋ ਰਿਹਾ ਜੋ ਵੀ ਹੋ ਰਿਹਾ। ਜਿਹਨਾਂ ਬੰਦਿਆਂ ਦੀ ਜਾਨ ਗਈ, ਉਹਨਾਂ ਦਾ ਕੀ ਕਸੂਰ?
ਮੈਡਮ ਦੇਖੋ, ਜੋ ਵੀ ਹੋਇਆ ਉਹ ਠੀਕ ਨਹੀਂ ਹੋਇਆ, ਧਰਮ ਦੇ ਨਾਂ 'ਤੇ ਹੋਇਆ। ਧਰਮ ਦੇ ਤੇ ਨਾਂ 'ਤੇ ਨਾ ਕਿਸੇ ਨੂੰ ਮਾਰਨਾ ਨਹੀਂ ਠੀਕ ਹੈ। ਅਸੀਂ ਜੀਵ ਨੂੰ ਨਹੀਂ ਮਾਰਦੇ, ਕੋਈ ਕੀੜੀ ਮਕੌੜਾ ਵੀ ਹੋਵੇ ਉਹਨੂੰ ਨਹੀਂ ਮਾਰਦੇ। ਇਹ ਤਾਂ ਬੰਦੇ ਮਾਰੇ ਛੱਬੀ, ਆਫਟਰ ਆਲ ਤਾਂ ਉਹ ਬੰਦੇ ਪਰਿਵਾਰ ਸੀ, ਉਹਨਾਂ ਦੇ ਬੱਚੇ ਸੀ, ਉਹਨਾਂ ਫੈਮਲੀਆਂ ਸਾਰੀਆਂ, ਬਹੁਤ ਦੁੱਖ ਹੋਇਆ, ਸਾਰੀ ਦੁਨੀਆ ਨੂੰ ਦੁੱਖ ਹੋਇਆ। ਇੱਥੇ ਨਹੀਂ ਹੋਇਆ, ਬਹੁਤ ਹੀ ਦੁਨੀਆ ਦੇ ਵਿੱਚ ਹੀ ਮਤਲਬ ਫੈਲਿਆ। ਲੋਕਾਂ ਨੇ ਬਹੁਤ ਇਹਦੀ ਕੀਤੀ ਨਿੰਦਾ ਕੀਤੀ ਗਈ ਬਸ। ਨਹੀਂ, ਦੇਖੋ ਮੋਦੀ ਉੱਠਿਆ, ਕੁਝ ਨਾ ਕੁਛ ਤਾਂ ਦੇਖੂਗਾ ਹੀ, ਕੁਝ ਨਾ ਕੁਛ ਗੌਰਮੈਂਟ ਨੇ ਕਰਨਾ ਹੈ। ਕੋਈ ਬਾਰਡਰ ਕੋਈ ਬੰਦ ਕਰ ਦਿੱਤਾ ਆੜਾ ਅਟਾਰੀ ਬਾਰਡਰ ਜਾਂ ਕੋਈ ਹੋਰ ਵੀ ਹੈ, ਉਹਨੂੰ ਬੰਦ ਕਰਤਾ। ਉਹਦੇ ਅਸੀਂ ਇੱਥੇ ਬੈਠੇ ਵੀਜ਼ੇ ਲੱਗਦੇ ਉਹ ਵੀ ਬੰਦ ਕਰਤੇ ਆ। ਉਹ ਕਰਤਾਰਪੁਰ ਜਿਹੜੇ ਜਾਂਦੇ ਸੀ ਉਹ ਵੀ ਬੰਦ ਕਰਤੇ। ਫਿਲਹਾਲ ਤਾਂ ਇਹ ਮਰਯਾਦਾ ਹੈ। ਹੁਣ ਅੱਗੇ ਉਹ ਦੇਖੋ ਕਿੱਦਾਂ ਮਤਲਬ ਕਿ ਕਰਦੇ ਆ। ਹੁਣ ਅੱਗੇ ਪਤਾ ਨਹੀਂ ਉਹਨਾਂ ਦੀ ਕੀ ਪਲੈਨਿੰਗ ਹੈ। ਨਹੀਂ, ਇਹ ਜੋ ਵੀ ਹੋਇਆ ਠੀਕ ਨਹੀਂ ਹੋਇਆ। ਵੀ ਵਰਲਡ ਵਿੱਚ ਨਿੰਦਾ ਹੋਈ ਇਹਦੀ ਬਸ। ਅਸੀਂ ਇਹ ਕਹਿੰਦੇ ਹਾਂ ਵਰਲਡ ਵਿੱਚ ਸਾਰੇ ਦੇਸ਼ਾਂ ਨੇ ਨਿੰਦਾ ਕੀਤੀ ਹੈ ਬਈ ਇੱਦਾਂ ਨਹੀਂ ਕਿਸੇ ਨੂੰ ਮਾਰਨਾ ਚਾਹੀਦਾ। ਇਹ ਅਚਾਨਕ ਆ ਕੇ ਮਾਰੇ ਗਏ ਹੈ। ਜ਼ਿਆਦਾ ਚੈਲੰਜ ਕਰਦੇ, ਕੁਛ ਕਰਦੇ ਪਹਿਲਾਂ, ਇਹਨਾਂ ਨੇ ਅਚਾਨਕ ਮਾਰੇ ਆ। ਨਿਊਲੀ ਮੈਰਿਡ ਸੀ ਵਿੱਚ ਕਈ ਆਦਮੀ ਮਾਰੇ ਜ਼ਿਆਦਾ, ਜਨਾਨੀਆਂ ਨੂੰ ਨਹੀਂ ਕਿਹਾ। ਮੋਦੀ ਦੇਖੋ ਕੋਈ ਨਾ ਕੋਈ ਐਕਸ਼ਨ ਲਊਗਾ ਹੀ ਅੱਗੇ ਤੋਂ ਅੱਗੇ, ਹੌਲੀ ਹੌਲੀ ਲਊਗਾ, ਪਰ ਲਊ ਠੀਕ, ਇਹ ਆਪਾਂ ਨੂੰ ਪੂਰਾ ਉੱਤੇ ਵਿਸ਼ਵਾਸ ਹੈ।
ਸਾਰਾ ਵਰਲਡ ਇਹਦੀ ਨਿੰਦਾ ਕਰਦਾ ਪਿਆ। ਔਰ ਸਭ ਨਾਲੋਂ ਵੱਡੀ ਗੱਲ ਹੈ ਕਿ ਇਹ ਸੋਚੀ ਸਮਝੀ ਸਕੀਮ ਨਜ਼ਰ ਆਉਂਦੀ ਹੈ।
ਜਿਹੜੀ ਸੋਚੀ ਸਮਝੀ ਸਕੀਮ ਨਜ਼ਰ ਆਉਂਦੀ ਹੈ, ਉਹਦੇ ਪਿੱਛੇ ਬੈਕਗਰਾਉਂਡ 'ਤੇ ਕੌਣ ਕੌਣ ਹੈ, ਕਿਨ ਕਿਹੜੇ ਕਿਹੜੇ ਬੰਦੇ ਵਿੱਚ ਹੈਗੇ, ਇਨਵੋਲਵ ਹੁੰਦੇ ਆ, ਉਹਨਾਂ ਬਾਰੇ ਬਿਲਕੁਲ ਗੌਰਮੈਂਟ ਨੂੰ ਤਹਿ ਤੱਕ ਜਾਣਾ ਚਾਹੀਦਾ ਔਰ ਉਹਦੇ ਉਹਦੇ ਉੱਤੇ ਪ੍ਰੋਪਰ ਐਕਸ਼ਨ ਲੈ ਕੇ, ਤਾਂ ਕਿ ਇਹ ਦੁਬਾਰਾ ਚੀਜ਼ ਰਿਪੀਟ ਨਾ ਹੋਵੇ ਛੇਤੀ ਕਿਤੇ। ਔਰ ਉਹ ਜੋ ਵੀ ਗੌਰਮੈਂਟ ਪਾਲਿਸੀ ਲੈ ਰਹੀ ਹੈ, ਬੜੀ ਬੜੀ ਅੱਛੀ ਔਰ ਬੜੀ ਸੋਲਿਡ ਤਰੀਕੇ ਨਾਲ ਲੈ ਰਹੀ ਹੈ। ਹਰੇਕ ਪਿਕਨਿਕ ਪੁਆਇੰਟ ਦੇ ਉੱਤੇ ਕੋਈ ਨਾ ਕੋਈ ਆਰਮੀ ਉੱਥੇ ਪਰਮਾਨੈਂਟ ਲੱਗੇਗੀ, ਜਦ ਕੋਈ ਜਿੱਦਾਂ ਕੋਈ ਹੋਏਗਾ, ਜਿਹਦੇ ਨਾਲ ਸੇਫਟੀ ਪਬਲਿਕ ਦੀ ਜਾਂ ਜਿਹੜੇ ਟੂਰਿਸਟ ਆ ਜਿਹੜੇ ਜਾਂਦੇ ਆ ਉਹਨਾਂ ਦੀ ਟੂ ਹੋਏਗੀ, ਹੋਣੀ ਵੀ ਚਾਹੀਦੀ ਹੈ। ਬਾਕੀ ਇਹ ਹੈ, ਜੇ ਇਸ ਚੀਜ਼ ਨੂੰ ਕਸ਼ਮੀਰ ਦੇ ਲੋਕਲ ਰਹਿਣ ਵਾਲੇ ਬੰਦੇ ਰੱਜ ਕੇ ਅਪੋਜ਼ ਕਰਦੇ ਆ, ਉਹਨਾਂ ਨੂੰ ਬਹੁਤ ਪਪੂਲੈਰਿਟੀ ਦੇਣੀ ਚਾਹੀਦੀ ਹੈ ਵੀ ਉਹ ਦਿਖਾਣੇ ਚਾਹੀਦੇ ਆ ਵੀ ਦੇਖੋ ਇਹ ਨਾਲ ਆ, ਤਾਂ ਕਿ ਜਿਹੜਾ ਜਿਹੜਾ ਵੀ ਇਹਦੇ ਅਪੋਜ਼ਿਟ ਸੋਚਦਾ ਪਿਆ ਹੈਗਾ, ਉਹ ਇਹਦੇ ਨਾਲ ਸੋਚ ਕੇ ਇਹਦੇ ਅਗੇਂਸਟ ਹੋਵੇ। ਸਭ ਨੂੰ ਪਤਾ ਜੋ ਕੁਝ ਹੋਇਆ ਹੈ, ਕੋਈ ਐਸੀ ਗੱਲ ਨਹੀਂ, ਗੌਰਮੈਂਟ ਨੂੰ ਵੀ ਪਤਾ। ਗੌਰਮੈਂਟ ਦੇ ਨੁਮਾਇੰਦੇ ਕੋਈ ਸਾਡੇ ਵਰਗੇ ਥੋੜ੍ਹਾ ਆ, ਬੜੇ ਅੱਛੇ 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 ਸੈਕਟਰੀ ਬੈਠੇ, ਆਈ ਏ ਐਸ ਬੈਠੇ ਆ, ਹੋਰ ਵੀ ਬੈਠੇ ਆ, ਸਾਰੇ ਅੱਛੇ ਡਿਸੀਜਨ ਲੈਣਗੇ, ਕੋਈ ਮਾੜਾ ਡਿਸੀਜਨ ਥੋੜ੍ਹਾ ਹੋਵੇਗਾ। ਔਰ ਉਹ ਬੜੀ ਅੱਛੀ ਗੱਲ ਹੈ ਔਰ ਸਾਨੂੰ ਪਬਲਿਕ ਨੂੰ ਇਹਨੂੰ ਨਿੰਦਣਾ ਚਾਹੀਦਾ ਹੈ। ਪਬਲਿਕ ਨੂੰ ਕੀ, ਲਗਭਗ ਹਰੇਕ ਪਾਰਟੀ ਨੂੰ ਨਿੰਦਣਾ ਚਾਹੀਦਾ ਔਰ ਹਰੇਕ ਪਾਰਟੀ ਨਿੰਦੇਗੀ ਔਰ ਹਰੇਕ ਪਾਰਟੀ ਨਿੰਦੇਗੀ, ਲੇਕਿਨ ਸਟੈਪ ਕਿੰਨੇ ਕਿੰਨੇ ਕੁ ਅਰਜੈਂਟ ਔਰ ਅਰਜੈਂਟਲੀ ਔਰ ਕਿੰਨੇ ਕੁ ਪ੍ਰੋਪਰ ਲਿੱਤੇ ਜਾਂਦੇ ਆ, ਇਹ ਤਾਂ ਗੌਰਮੈਂਟ 'ਤੇ ਮੁਨਹਸਰ ਹੈ, ਗੌਰਮੈਂਟ ਨੇ ਲੈਣੇ ਆ।